ਬਾਬਾ ਬੰਦਾ ਸਿੰਘ ਬਹਾਦਰ ਤੇ ਗੁਰੂ ਦੀ ਕਿਰਪਾ ਤੇ ਹੋਈ, ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਹੋਈ ਨਾ, ਇੰਨੇ ਭਰੇ ਸੰਸਾਰ ਵਿੱਚੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਚੁਣਨਾ ਇਹ ਬਖਸ਼ਿਸ਼ ਤੋਂ ਘੱਟ ਨਹੀਂ ਸੀ। ਯੋਧੇ ਤੇ ਬੜੇ ਸਨ ਸੰਸਾਰ ਵਿੱਚ, ਬਲਵਾਨ ਤੇ ਬੜੇ ਸਨ, ਸੂਰਮੇ ਬੜੇ ਸਨ, ਸਤਿਗੁਰੂ ਦੇ ਨਾਲ ਰਹਿਣ ਵਾਲੇ ਸਿੱਖ ਵੀ ਘੱਟ ਨਹੀਂ ਸਨ, ਪਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਹੀ ਕਿਉਂ ਚੁਣਿਆ ਗਿਆ ਤੇ ਚੁਣਨ ਦੀ ਲੋੜ ਸਤਿਗੁਰੂ ਨੂੰ ਪਈ ਕਿਉਂ ਜੀ? ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੋ ਕੁਝ ਬਾਬਾ ਬੰਦਾ ਸਿੰਘ ਬਹਾਦਰ ਤੋਂ ਕਰਾਉਣਾ ਚਾਹੁੰਦੇ ਆ, ਕੀ ਸਤਿਗੁਰੂ ਆਪ ਨਹੀਂ ਸੀ ਕਰ ਸਕਦੇ? ਸਭ ਕੁਝ ਕਰ ਸਕਦੇ ਸੀ, ਪਰ ਕਿਸੇ ਜੰਗ ਦੇ ਵਿੱਚ ਲੜਨ ਦੇ ਲਈ ਸਰੀਰ ਦੀ ਤੰਦਰੁਸਤੀ ਹੋਣੀ ਬਹੁਤ ਜ਼ਰੂਰੀ ਤੇ ਲਾਜ਼ਮੀ ਹੈ ਜੀ। ਥੋੜ੍ਹਾ ਜਿਹਾ ਆਪਾਂ ਇਤਿਹਾਸ ਵਾਚਨੇ ਹਾਂ ਜੀ। ਬਾਬਾ ਬੰਦਾ ਸਿੰਘ ਬਹਾਦਰ ਨੂੰ ਕਿਉਂ ਚੁਣਿਆ ਗਿਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੱਲੋਂ ਪੰਜਾਬ ਦੀ ਧਰਤੀ ਵੱਲ ਤੋਰਨ ਦੇ ਲਈ? ਪ੍ਰਿੰਸੀਪਲ ਸਤਬੀਰ ਸਿੰਘ ਲਿਖਦੇ ਆ ਜੀ, ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੱਖਣ ਦਿਸ਼ਾ ਵੱਲ ਆਏ ਆ ਨਾ, ਇਸ ਇਲਾਕੇ ਵੱਲ ਆਇਆ, ਤੇ ਬਹਾਦਰ ਸ਼ਾਹ ਇਸ ਇਲਾਕੇ ਦਾ ਹਾਕਮ ਹੈ ਜੀ, ਜਿਹਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਰਾਹੀਂ ਪਿਤਾ ਦਾ ਤਖਤ ਮਿਲਿਆ ਸੀ ਜੀ। ਹੁਣ ਬਹਾਦਰ ਸ਼ਾਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਿਲਾਪ ਹੁੰਦਾ ਜੀ ਆਪਸ ਵਿੱਚ, ਕਿਉਂਕਿ ਜਦੋਂ ਤਖਤ ਨਹੀਂ ਸੀ ਨਾ ਮਿਲਿਆ, ਉਦੋਂ ਬਹਾਦਰ ਸ਼ਾਹ ਨੇ ਕਿਹਾ ਸੀ ਕਿ ਮੈਨੂੰ ਇਹ ਪਿਤਾ ਦਾ ਤਖਤ ਦਿਵਾਓ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕਿਹਾ, ਬਹਾਦਰ ਸ਼ਾਹ ਠੀਕ ਹੈ, ਪਰ ਸਾਡੇ ਲਈ ਤੂੰ ਕੀ ਕਰ ਸਕਦਾ? ਉਹ ਕਹਿੰਦਾ, ਜਿਸ ਦਿਨ ਮੈਂ ਕੁਰਸੀ ਤੇ ਬਹਿ ਗਿਆ ਨਾ, ਤਖਤ ਦਾ ਮਾਲਕ ਮੈਂ ਬਣ ਗਿਆ, ਸਾਰੀ ਪਾਵਰ ਤੇ ਤਾਕਤ ਮੇਰੇ ਹੱਥ ਵਿੱਚ ਆ ਗਈ, ਜਿਨ੍ਹਾਂ ਜਿਨ੍ਹਾਂ ਨੇ ਤੁਹਾਡੇ ਪਰਿਵਾਰ ਦੇ ਨਾਲ ਬੁਰਾ ਕੀਤਾ ਹੈ, ਮੈਂ ਉਹ ਸਾਰੇ ਬੰਦੇ ਤੁਹਾਨੂੰ ਪਕੜਾ ਦੇਵਾਂਗਾ ਤੇ ਤੁਸੀਂ ਜੋ ਮਰਜ਼ੀ ਉਹਨਾਂ ਨੂੰ ਸਜ਼ਾਵਾਂ ਦਿਆ ਜੇ ਜੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ, ਬਹਾਦਰ ਸ਼ਾਹ ਆਪਣੇ ਬਚਨਾਂ ਤੇ ਟਿਕਿਆ ਰਹੀਂ, ਜੇ ਇਹ ਕੁਝ ਕਰੇਗਾ ਤੇ ਤੇਰਾ ਸਾਥ ਅਸੀਂ ਕਦੇ ਨਹੀਂ ਛੱਡਾਂਗੇ। ਬਹਾਦਰ ਸ਼ਾਹ ਨੂੰ ਤਖਤ ਦਵਾਇਆ ਜੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਬਾਅਦ ਵਿੱਚ ਵੀ ਬਹਾਦਰ ਸ਼ਾਹ ਦੇ ਨਾਲ ਮੇਲ ਜੋਲ ਹੁੰਦਾ ਰਿਹਾ ਤੇ ਇਸ ਗੁਰੂ ਨੇ ਚੇਤੇ ਕਰਾਏ ਉਹਨੂੰ ਵਾਅਦੇ, ਉਹ ਟਾਲ ਮਟੋਲ ਕਰਦਾ ਰਿਹਾ ਜੀ। ਜਦੋਂ ਸਤਿਗੁਰੂ ਦੱਖਣ ਦਿਸ਼ਾ ਵੱਲ ਗਏ ਆ ਗੋਦਾਵਰੀ ਕੰਢੇ ਤੇ ਹੀਰਾ ਘਾਟ ਨੰਦੇੜ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਸਥਾਨ ਬਣਿਆ ਜੀ। ਇੱਥੇ ਸਤਿਗੁਰੂ ਬੈਠੇ ਆ ਤੇ ਬਹਾਦਰ ਸ਼ਾਹ ਆਪਣੇ ਨਾਲ ਲੈ ਕੇ ਸਿਪਾਹੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਕੋਲ ਜਾਂਦਾ ਜੀ ਤੇ ਸਤਿਗੁਰੂ ਦੇ ਨਾਲ ਇਹਦੀ ਗੱਲਬਾਤ ਹੁੰਦੀ ਹੈ ਜੀ। ਇਹਨੇ ਹੀਰਾ ਸਤਿਗੁਰੂ ਦੇ ਅੱਗੇ ਭੇਟ ਕੀਤਾ, ਹਜ਼ੂਰ ਪਾਤਸ਼ਾਹ ਨੇ ਹੱਥ ਵਿੱਚ ਪਕੜ ਲਿਆ ਤੇ ਇੱਕੋ ਗੱਲ ਕਹੀ ਸੀ, ਬਹਾਦਰ ਸ਼ਾਹ ਠੀਕ ਏ, ਪਰ ਤੂੰ ਆਪਣਾ ਵਾਅਦਾ ਜੋ ਕੀਤਾ ਸੀ ਉਹ ਪੂਰਾ ਕਿਸ ਦਿਨ ਕਰੇਗਾ? ਤੂੰ ਇਹ ਗੱਲ ਕਹੀ ਸੀ ਜਿਸ ਦਿਨ ਤਖਤ ਤੇ ਬਵਾਂਗੇ ਤੇ ਜਿਨ੍ਹਾਂ ਨੇ ਤੁਹਾਡੇ ਪਰਿਵਾਰ ਨਾਲ ਮਾੜਾ ਕੀਤਾ ਮੈਂ ਸਾਰੇ ਬੰਦੇ ਉਹ ਪਕੜਾਵਾਂਗਾ, ਤੇ ਉਹ ਸਮਾਂ ਆ ਗਿਆ ਹੁਣ। ਬਹਾਦਰ ਸ਼ਾਹ ਕਹਿੰਦਾ ਮੇਰੀ ਮਜਬੂਰੀ ਹੈ, ਮੈਂ ਵੀ ਫਸਿਆ ਹੋਇਆ ਵਾਂ, ਤੇ ਜੇ ਮੈਂ ਉਹ ਬੰਦੇ ਤੇ ਤੁਹਾਨੂੰ ਪਕੜਾਨਾ ਤੇ ਮੇਰੀ ਕੁਰਸੀ ਜਾਂਦੀ ਹੈ ਜੀ। ਰਾਜਨੀਤਿਕ ਬੰਦਾ ਆਪਣੀ ਕੁਰਸੀ ਨੂੰ ਬਚਾਉਣ ਦੇ ਲਈ ਸਭ ਕੁਝ ਕੁਰਬਾਨ ਕਰਨ ਦੇ ਲਈ ਤਿਆਰ ਹੋ ਜਾਂਦਾ ਹੈ ਜੀ, ਪਰ ਕੁਰਸੀ ਦਾ ਨਸ਼ਾ ਇੱਦਾਂ ਦਾ ਉਹ ਕੁਰਸੀ ਛੱਡਣ ਲਈ ਤਿਆਰ ਨਹੀਂ ਜੀ। ਕੁਰਸੀ ਪਿੱਛੇ ਲੋਕ ਆਪਣੇ ਸਕੇ ਭਰਾਵਾਂ ਦੇ ਕਤਲ ਕਰਾ ਸਕਦੇ ਆ, ਆਪਣੇ ਪਿਤਾ ਨੂੰ ਬੰਦੀ ਬਣਾ ਸਕਦੇ ਆ, ਆਪਣੇ ਪਰਿਵਾਰ ਦਾ ਗਲਾ ਘੁੱਟ ਸਕਦੇ ਆ। ਔਰੰਗਜ਼ੇਬ ਨੇ ਸਭ ਕੁਝ ਕੀਤਾ ਜੀ। ਰਾਜਨੀਤਿਕ ਬੰਦਾ ਉਹ ਕਿਸੇ ਦਾ ਸਕਾ ਨਹੀਂ ਹੁੰਦਾ, ਚੇਤੇ ਰੱਖਿਓ। ਉਹ ਜੇ ਆਪਣੀ ਕੁਰਸੀ ਨੂੰ ਬਚਾਉਣ ਦੇ ਲਈ ਉਹਨੂੰ ਆਪਣੇ ਪੁੱਤ ਧੀ ਦੀ ਬਲੀ ਦੇਣੀ ਪਏ ਤੇ ਉਹਦੇ ਲਈ ਚੁਟਕੀ ਦੀ ਖੇਡ ਹੁੰਦੀ ਏ, ਪਿਛਾਂਹ ਨਹੀਂ ਹਟਦਾ ਜੀ। ਬਹਾਦਰ ਸ਼ਾਹ ਕਹਿੰਦਾ ਮੇਰੀ ਕੁਰਸੀ ਜਾਂਦੀ ਏ ਤੇ ਮੈਂ ਇੰਨਾ ਕੁ ਕਰ ਸਕਣਾ ਵਾਂ, ਸਰਹੰਦ ਵਜ਼ੀਰ ਖਾਨ ਦੇ ਸਰਕਾਰੀ ਖਜ਼ਾਨੇ ਵਿੱਚੋਂ 300 ਰੁਪਈਆ ਆਏ ਮਹੀਨੇ ਤੁਹਾਡੇ ਘਰ ਦੇ ਵਿੱਚ ਪਹੁੰਚਾਇਆ ਜਾਏਗਾ, ਇੰਨਾ ਮੈਂ ਕਰ ਸਕਣਾ ਵਾਂ, ਪਰ ਉਹ ਬੰਦੇ ਮੈਂ ਨਹੀਂ ਪਕੜਾ ਸਕਦਾ ਜੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਨੇ ਹੀਰਾ ਹੱਥ ਵਿੱਚ ਪਕੜਿਆ ਸੀ ਤੇ ਗੋਦਾਵਰੀ ਨਦੀ ਨਾਲ ਵਗਦੀ ਪਈ ਹੈ, ਉਹਦੇ ਵਿੱਚ ਸਤਿਗੁਰੂ ਨੇ ਹੀਰਾ ਸੁੱਟ ਦਿੱਤਾ। ਬਹਾਦਰ ਸ਼ਾਹ ਕਹਿੰਦਾ ਮੇਰਾ ਹੀਰਾ। ਸਤਿਗੁਰੂ ਜੀ ਕਹਿੰਦੇ ਪਹਿਚਾਨ ਆਪਣਾ ਹੀਰਾ ਚੁੱਕ ਲੈ। ਉਹਨੇ ਜਦੋਂ ਝਾਤ ਮਾਰੀ ਤੇ ਸਾਰੀ ਨਦੀ ਦਾ ਥੱਲੇ ਵਾਲਾ ਹਿੱਸਾ ਹੀਰਿਆਂ ਨਾਲ ਭਰਿਆ ਪਿਆ ਤੇ ਲਿਸ਼ਕਦਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ ਬਹਾਦਰ ਸ਼ਾਹ ਤੂੰ 300 ਰੁਪਈਆ ਕਹਿੰਦਾ ਸ਼ਾਹੀ ਖਜ਼ਾਨੇ ਵਿੱਚੋਂ ਗੁਰੂ ਗੋਬਿੰਦ ਸਿੰਘ ਨੂੰ ਆਏ ਮਹੀਨੇ ਦਵਾਇਆ ਜਾਏਗਾ, ਸਾਡੇ ਘਰ ਵਿੱਚ ਤੇ ਹੀਰਿਆਂ ਦੀ ਕਮੀ ਕੋਈ ਨਹੀਂ, ਹੀਰੇ ਲਿਸ਼ਕਦੇ ਪਏ ਆ, ਤੇਰੇ ਪੈਸੇ ਦੀ ਲੋੜ ਨਹੀਂ ਸਾਨੂੰ, ਜੇ ਵਾਅਦਾ ਆਪਣਾ ਪੂਰਾ ਕਰ ਸਕਦਾ ਤੇ ਠੀਕ ਹੈ, ਨਹੀਂ ਤੇ ਆਪਣਾ ਹੀਰਾ ਚੁੱਕ ਤੇ ਆਪਣੀ ਕੁਰਸੀ ਬਚਾ, ਅਸੀਂ ਆਪਣੇ ਫੈਸਲੇ ਖੁਦ ਆਪ ਕਰ ਲਵਾਂਗੇ। ਹੁਣ ਇਹ ਗੱਲ ਜਿਹੜੀ ਹੈ ਸਰਹੰਦ ਪਹੁੰਚ ਜਾਂਦੀ ਹੈ ਜੀ ਵਜ਼ੀਰ ਖਾਨ ਦੇ ਕੋਲ।
ਬਹਾਦਰ ਸ਼ਾਹ ਮਿਲਿਆ। ਸ਼ਾਹੀ ਖਜ਼ਾਨੇ ਵਿੱਚੋਂ 300 ਰੁਪਈਆ ਦੇਣ ਦੀ ਉਹਨੇ ਗੱਲ ਕੀਤੀ ਤੇ ਜੇ ਬਹਾਦਰ ਸ਼ਾਹ ਦੇ ਨਾਲ ਗੁਰੂ ਗੋਬਿੰਦ ਸਿੰਘ ਦੀ ਮਿੱਤਰਤਾ ਵੱਧ ਜਾਂਦੀ ਏ ਤੇ ਸਭ ਤੋਂ ਪਹਿਲਾਂ ਮੇਰੇ ਉੱਤੇ ਹਮਲਾ ਕੀਤਾ ਜਾਣਾ ਤੇ ਮੇਰੀ ਮੌਤ ਨਿਸ਼ਚਿਤ ਏ, ਤੇ ਇਹਦੇ ਨਾਲੋਂ ਭਲਾ ਇਹ ਵੇ ਮੈਂ ਆਪਣੇ ਕੁਝ ਬੰਦੇ ਘੱਲ ਕੇ ਗੁਰੂ ਗੋਬਿੰਦ ਸਿੰਘ ਨੂੰ ਮਰਵਾ ਦੇਣਾ ਵਾਂ ਜੀ। ਇਸ ਵਜ਼ੀਰ ਖਾਨ ਨੇ ਜੀ ਜਮਸ਼ੇਦ ਖਾਂ ਤੇ ਗੁੱਲ ਖਾਂ ਦੋ ਜਰਨੈਲ ਸਨ ਜੀ। ਜੇ ਆਪਾਂ ਇਤਿਹਾਸ ਵਾਚਦੇ ਹਾਂ ਤੇ ਇਤਿਹਾਸ ਵਿੱਚੋਂ ਇਹ ਸਾਨੂੰ ਪ੍ਰਤੱਖ ਦਿਸਦਾ ਹੈ, ਇਹਨਾਂ ਦੀ ਮੇਲ ਜੋਲ ਪਹਿਲਾਂ ਵੀ ਗੁਰੂ ਗੋਬਿੰਦ ਸਿੰਘ ਨਾਲ ਹੁੰਦਾ ਰਿਹਾ ਜੀ, ਨੇੜਤਾ ਰਹੀ, ਮਿੱਤਰਤਾ ਰਹੀ। ਇਹ ਦੋ ਇਹਨੇ ਬੰਦੇ ਚੁਣੇ ਜੀ ਤੇ ਜਿਨ੍ਹਾਂ ਨੂੰ ਕਿਹਾ ਤੁਸੀਂ ਗੁਰੂ ਗੋਬਿੰਦ ਸਿੰਘ ਦਾ ਕਤਲ ਕਰ ਦਿਓ ਤੇ ਜੋ ਤੁਸੀਂ ਮੁਖ ਤੋਂ ਬੋਲੋਗੇ ਉਹ ਸਭ ਕੁ ਤੁਹਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ ਜੀ। ਇਹ ਦੋਵੇਂ ਦੱਖਣ ਦਿਸ਼ਾ ਵੱਲ ਗਏ ਜੀ। ਮਾਤਾ ਸੁੰਦਰੀ ਨੂੰ ਮਿਲੇ ਜਾ ਕੇ ਜੀ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਸਾਰਾ ਇਹਨਾਂ ਨੇ ਖਬਰ ਪਤਾ ਲਿਆ ਕਿ ਸਤਿਗੁਰੂ ਕਿੱਥੇ ਆ। ਜਿੱਥੇ ਹਜ਼ੂਰ ਪਾਤਸ਼ਾਹ ਟਿਕੇ ਆ ਉੱਥੇ ਪਹੁੰਚਦੇ ਆ। ਸ਼ਾਮ ਦਾ ਸਮਾਂ ਸੀ ਜੀ, ਸਿੱਖ ਆਪੋ ਆਪਣੇ ਟਿਕਾਣਿਆਂ ਵਿੱਚ ਚਲੇ ਗਏ ਤੇ ਇਹ ਦੋਵੇਂ ਜਿੱਥੇ ਸਤਿਗੁਰੂ ਜੀ ਤੰਬੂ ਵਿੱਚ ਬੈਠੇ ਆ ਉੱਥੇ ਜਾ ਬੈਠੇ ਗੁਰੂ ਦੇ ਕੋਲ। ਇਹਦਾ ਮਤਲਬ ਇਹ ਹੋਇਆ ਕਿ ਪਹਿਲਾਂ ਵੀ ਇਹ ਗੁਰੂ ਗੋਬਿੰਦ ਸਿੰਘ ਦੇ ਕੋਲ ਬਹਿੰਦੇ ਰਹੇ ਆ, ਸਤਿਗੁਰੂ ਦੇ ਕੋਲ ਬੈਠੇ ਤੇ ਗੱਲਾਂ ਬਾਤਾਂ ਕਰਦੇ ਰਹੇ। ਹਜ਼ੂਰ ਪਾਤਸ਼ਾਹ ਨੇ ਅੰਦਰ ਦੀਆਂ ਪੜ੍ਹ ਲਈਆਂ ਕਿ ਇਹ ਬੰਦੇ ਅੰਦਰੋਂ ਕਪਟ ਰੱਖ ਕੇ ਆਏ ਆ ਤੇ ਸਤਿਗੁਰੂ ਨੂੰ ਇਹਨਾਂ ਧੋਖੇ ਦੇ ਨਾਲ ਇੱਕ ਖੰਜਰ ਸਿੱਧੀ ਪੇਟ ਵਿੱਚ ਖੋਭੀ ਜੀ, ਜਿਹੜੀ ਅੰਦਰ ਦੇ ਅੱਧੇ ਪੇਟ ਤੇ ਦਿਲ ਤੱਕ ਤੇ ਅੰਦਰ ਦੀਆਂ ਨਾੜੀਆਂ ਨੂੰ ਚੀਰਦੀ ਹੋਈ ਅਗਾਂਹ ਧਸੀ ਜੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਉਸੇ ਵਕਤ ਜਿਹੜਾ ਖੰਜਰ ਖੋਭਣ ਵਾਲਾ ਗੁੱਲ ਖਾਂ, ਜਮਸ਼ੇਦ ਖਾਂ, ਇਹ ਦੋਵੇਂ ਆਏ, ਗੁੱਟ ਪਕੜਿਆ ਤੇ ਤਲਵਾਰ ਸਤਿਗੁਰੂ ਦੇ ਕੋਲ ਪਈ ਸੀ, ਇੱਕੋ ਵਾਰ ਕੀਤਾ ਤੇ ਜਮਸ਼ੇਦ ਖਾਂ ਜਿਹੜਾ ਸੀ ਉੱਥੇ ਹੀ ਉਸੇ ਥਾਂ ਤੇ ਥਾਮ ਹੋਇਆ। ਰੌਲੇ ਦੀ ਆਵਾਜ਼ ਸੁਣੀ ਸਿੱਖ ਦੌੜਦੇ ਆ ਜੀ। ਗੁੱਲ ਖਾਂ ਦੌੜਨ ਲੱਗਾ, ਸਿੱਖਾਂ ਨੇ ਪਕੜਿਆ, ਸਜ਼ਾਵਾਂ ਦਿੱਤੀਆਂ ਜੀ। ਜ਼ਖਮ ਕਾਫੀ ਗਹਿਰਾ ਹੋਇਆ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਸਾਰਾ ਸਰੀਰ ਲਹੂ ਦੇ ਨਾਲ ਲੱਥ-ਪੱਥ ਹੋ ਗਿਆ, ਕੱਪੜੇ ਵੀ ਲਹੂ ਨਾਲ ਭਿੱਜ ਗਏ। ਸਤਿਗੁਰੂ ਨੇ ਕਿਹਾ, ਇਸ ਜ਼ਖਮ ਨੂੰ ਸਿਉਣ ਵਾਲੇ ਕਿਸੇ ਵੈਦ ਹਕੀਮ ਦਾ ਪ੍ਰਬੰਧ ਕੀਤਾ ਜਾਵੇ।
ਹਕੀਮ ਸੱਦਿਆ ਗਿਆ, ਵੈਦ ਸੱਦਿਆ ਗਿਆ ਜੀ, ਜ਼ਖਮ ਸੀਤਾ ਗਿਆ। ਹੁਣ ਸਰੀਰ ਜੰਗਾਂ ਯੁੱਧਾਂ ਦੇ ਵਿੱਚ ਲੜਨ ਜੋਗਾ ਨਹੀਂ। ਹਜ਼ੂਰ ਪਾਤਸ਼ਾਹ ਨੇ ਵੇਖ ਲਿਆ ਹੁਣ ਸਾਡਾ ਸੰਸਾਰ ਦੇ ਵਿੱਚੋਂ ਜਾਣਾ ਨਿਸ਼ਚਿਤ ਹੈ ਜੀ। ਹੁਣ ਇਹੋ ਜਿਹਾ ਕੋਈ ਇਨਸਾਨ ਲੱਭਿਆ ਜਾਏ ਜਿਹਨੂੰ ਪੰਜਾਬ ਦੀ ਧਰਤੀ ਵੱਲ ਤੋਰਿਆ ਜਾਏ। ਬਾਬਾ ਬੰਦਾ ਸਿੰਘ ਬਹਾਦਰ ਮਾਧੋ ਦਾਸ ਬੈਰਾਗੀ ਜਿਨ੍ਹਾਂ ਦਾ ਪਹਿਲਾ ਨਾਂ ਹੈ, ਇਹਨਾਂ ਬਾਰੇ ਜਿੱਥੇ ਵੀ ਸਤਿਗੁਰੂ ਗਏ ਇਸ ਦੱਖਣ ਵਿੱਚ ਬੜਾ ਕੁਝ ਸੁਣਿਆ ਜੀ। ਬੈਰਾਗੀ ਇਹ ਬਣੇ ਪਹਿਲਾਂ ਬਹੁਤ ਵੱਡੇ ਸੂਰਮੇ ਆ। ਇਹਨੇ ਆਪਣਾ ਡੇਰਾ ਬਣਾਇਆ ਹੋਇਆ ਜੀ ਤੇ ਸਤਿਗੁਰੂ ਇਹਦੇ ਡੇਰੇ ਪਹੁੰਚਦੇ ਆ ਜੀ। ਸੁਭਾਵਿਕ ਇਹ ਆਪਣੇ ਡੇਰੇ ਵਿੱਚ ਨਹੀਂ ਸੀ ਇਹ। ਇਹਦਾ ਪਲੰਗ ਖਾਲੀ ਹੈ, ਸਤਿਗੁਰੂ ਇਹਦੇ ਪਲੰਗ ਤੇ ਚੌਂਕੜਾ ਲਾ ਕੇ ਬਹਿ ਗਏ। ਸ਼ਸਤਰਧਾਰੀ ਨਾਲ ਸਿੱਖ ਨੇ ਤੇ ਇਹਦੇ ਚੇਲੇ ਦੌੜ ਕੇ ਜਾਂਦੇ ਆ ਮਾਧੋ ਦਾਸ ਬੈਰਾਗੀ ਦੇ ਕੋਲ ਤੇ ਜਾ ਕੇ ਕਹਿੰਦੇ ਆ, ਪਤਾ ਨਹੀਂ ਕੌਣ ਨੇ, ਕਿੱਥੋਂ ਆਏ ਨੇ, ਤੇਰੇ ਡੇਰੇ ਤੇ ਉਹਨਾਂ ਕਬਜ਼ਾ ਕੀਤਾ ਤੇ ਤੇਰੇ ਪਲੰਗ ਤੇ ਚੌਂਕੜਾ ਲਾ ਕੇ ਬੈਠੇ ਆ। ਤੇ ਮਾਧੋ ਦਾਸ ਬੈਰਾਗੀ ਨੇ ਆਪਣੀਆਂ ਕਰਾਮਾਤੀ ਸ਼ਕਤੀਆਂ ਰਾਹੀਂ ਗੁਰੂ ਗੋਬਿੰਦ ਸਿੰਘ ਨੂੰ ਉਸ ਪਲੰਗ ਤੋਂ ਉਠਾਉਣ ਦਾ ਯਤਨ ਕੀਤਾ, ਡੇਗਣ ਦਾ ਯਤਨ ਕੀਤਾ, ਪਰ ਸਫਲ ਨਹੀਂ ਹੋਇਆ ਜੀ। ਇਹਦੇ ਅੰਦਰੋਂ ਆਵਾਜ਼ ਆਉਣ ਲੱਗ ਪਈ, ਮਾਧੋ ਦਾਸ, ਜਿਹੜਾ ਤੇਰੇ ਪਲੰਗ ਤੇ ਉੱਤੇ ਆ ਕੇ ਸਿੱਧਾ ਬਹਿ ਗਿਆ, ਇਹ ਆਮ ਇਨਸਾਨ ਨਹੀਂ ਹੋ ਸਕਦਾ ਜੀ, ਕਿਉਂਕਿ ਇਹਦੇ ਤੋਂ ਸਾਰੇ ਡਰਦੇ ਸੀ, ਇਹਦੀਆਂ ਕਰਾਮਾਤਾਂ ਸ਼ਕਤੀਆਂ ਤੋਂ ਜੀ। ਇਹ ਆਪਣੇ ਡੇਰੇ ਪਹੁੰਚਿਆ, ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਬੈਠੇ ਹੋਏ ਪਲੰਗ ਤੇ ਵੇਖਿਆ ਤੇ ਭੁੰਜੇ ਬਹਿ ਗਿਆ। ਹੱਥ ਜੋੜ ਕਹਿੰਦਾ, ਤੁਸੀਂ ਕੌਣ ਹੋ, ਕਿੱਥੋਂ ਆਏ ਹੋ? ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਨ੍ਹਾਂ ਨੂੰ ਤੂੰ ਜਾਣਦਾ। ਕਹਿੰਦਾ, ਮੈਂ ਕਿਹਨਾਂ ਨੂੰ ਜਾਣਦਾ ਵਾਂ? ਸਤਿਗੁਰੂ ਜੀ ਕਹਿੰਦੇ, ਅੰਤਰ ਧਿਆਨ ਹੋ ਕੇ ਵੇਖ, ਤੈਨੂੰ ਸਮਝ ਆ ਜਾਏਗੀ। ਜਦੋਂ ਆਪਣੇ ਨੇਤਰ ਬੰਦ ਕਰਦਾ ਹੈ ਤੇ ਧਿਆਨ ਲਾ ਕੇ ਵੇਂਹਦਾ ਹੈ ਤੇ ਅੱਖਾਂ ਖੋਲ ਕੇ ਹੱਥ ਜੋੜ ਕਹਿੰਦਾ, ਤੁਸੀਂ ਗੁਰੂ ਗੋਬਿੰਦ ਸਿੰਘ? ਸਤਿਗੁਰੂ ਜੀ ਕਹਿੰਦੇ, ਸਹੀ ਪਹਿਚਾਨਿਆ। ਇੱਥੇ ਆਉਣ ਦਾ ਕਾਰਨ? ਹਜ਼ੂਰ ਪਾਤਸ਼ਾਹ ਜੀ ਕਹਿੰਦੇ, ਅਸੀਂ ਤੈਨੂੰ ਬੰਦਾ ਬਣਾਉਣ ਆਏ ਹਾਂ, ਇਹਨਾਂ ਰਿੱਧੀਆਂ ਸਿੱਧੀਆਂ ਕਰਾਮਾਤਾਂ ਵਿੱਚੋਂ ਬਾਹਰ ਕੱਢਣ ਆਏ ਹਾਂ। ਤੂੰ ਬੰਦਾ ਬਣ ਤੇ ਬੰਦਿਆਂ ਵਾਲੇ ਕੰਮ ਕਰ। ਏਡਾ ਵੱਡਾ ਤੂੰ ਜਰਨੈਲ ਹੋਵੇਂ ਤੇ ਸੂਰਮਾ ਬਹਾਦਰ ਤੇ ਯੋਧਾ ਹੋਵੇਂ ਤੇ ਲੋਕਾਂ ਨੂੰ ਆਪਣੀਆਂ ਰਿੱਧੀਆਂ ਸਿੱਧੀਆਂ ਤੇ ਤਾਕਤਾਂ ਤੇ ਸ਼ਕਤੀਆਂ ਰਾਹੀਂ ਤੂੰ ਡਰਾਉਂਦਾ ਹੋਵੇਂ। ਕਹਿੰਦਾ, ਤੈਨੂੰ ਅਸੀਂ ਬੰਦਾ ਬਣਾਉਣਾ ਆ। ਹੱਥ ਜੋੜੇ, ਸਤਿਗੁਰੂ, ਜਿਵੇਂ ਤੁਹਾਡਾ ਹੁਕਮ ਸਿਰ ਮੱਥੇ ਪ੍ਰਵਾਨ।
ਜੋ ਤੁਸੀਂ ਹੁਕਮ ਕਰੋਗੇ। ਨਾਲ ਉਹਨੇ ਇੱਕੋ ਗੱਲ ਕੀਤੀ, ਮੇਰੇ ਡੇਰੇ ਦੀ ਪਵਿੱਤਰਤਾ ਭੰਗ ਹੋਈ। ਹਜ਼ੂਰ ਪਾਤਸ਼ਾਹ ਜੀ ਕਹਿੰਦੇ ਨੇ, ਡੇਰੇ ਦੀ ਪਵਿੱਤਰਤਾ ਕਾਇਮ ਰੱਖਣ ਵਾਲਿਆ, ਪੰਜਾਬ ਦੀ ਧਰਤੀ ਲਹੂ ਲੁਹਾਨ ਹੋਈ ਪਈ ਏ। ਅੱਖਾਂ ਬੰਦ ਕਰਕੇ ਵੇਖ, ਤੈਨੂੰ ਇਸ ਪੰਜਾਬ ਦੀ ਧਰਤੀ ਦੇ ਉੱਤੇ ਕਿੱਡਾ ਵੱਡਾ ਕਹਿਰ ਵਾਪਰਦਾ ਹੋਇਆ ਦਿਸੇਗਾ। ਅੱਖਾਂ ਦੇ ਸਾਹਮਣੇ ਸਾਰੇ ਉਹ ਸੀਨ ਆਏ ਜੀ, ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਦੇ ਤੇ ਗੁਰੂ ਦੇ ਪਿਆਰੇ ਸਿੱਖਾਂ ਦੀਆਂ ਸ਼ਹੀਦੀਆਂ ਦੇ, ਪੀਰ ਬੁੱਧੂ ਸ਼ਾਹ ਵਰਗਿਆਂ ਦੇ। ਇਹਦਾ ਖੂਨ ਉਬਾਲੇ ਖਾਣ ਲੱਗਾ, ਸਤਿਗੁਰੂ ਮੈਨੂੰ ਤੋਰੋ ਪੰਜਾਬ ਦੀ ਧਰਤੀ ਵੱਲ, ਮੈਂ ਚੁਣ ਚੁਣ ਕੇ ਉਹਨਾਂ ਤੋਂ ਇੱਕ ਇੱਕ ਬਦਲੇ ਲਵਾਂਗਾ ਜਿਨ੍ਹਾਂ ਨੇ ਇਹ ਸਭ ਕੁਝ ਕੀਤਾ ਜੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਇਹਨੂੰ ਅੰਮ੍ਰਿਤ ਛਕਾਇਆ ਜੀ, ਗਾਤਰਾ ਪਵਾਇਆ, ਅੰਮ੍ਰਿਤ ਦੀਆਂ ਘੁੱਟਾਂ ਦਿੱਤੀਆਂ। ਮਾਧੋ ਦਾਸ ਬੈਰਾਗੀ ਤੋਂ ਇਹਦਾ ਨਾਂ ਫਿਰ ਬੰਦਾ ਬਹਾਦਰ ਰੱਖਿਆ ਜੀ, ਬੰਦਾ ਸਿੰਘ ਬਹਾਦਰ ਰੱਖਿਆ ਜੀ। ਹਜ਼ੂਰ ਪਾਤਸ਼ਾਹ ਨੇ 5 ਤੀਰ ਦਿੱਤੇ ਭੱਥੇ ਵਿੱਚੋਂ ਕੱਢ ਕੇ, ਨਿਸ਼ਾਨ ਸਾਹਿਬ ਦਿੱਤਾ, ਆਪਣੀ ਇੱਕ ਸ਼ਮਸ਼ੀਰ ਦਿੱਤੀ, ਪੋਥੀ ਦਿੱਤੀ ਤੇ ਨਾਲ 5 ਸਿੰਘ ਦਿੱਤੇ ਤੇ ਇੱਕੋ ਗੱਲ ਕਹੀ ਸੀ ਬਾਬਾ ਬੰਦਾ ਸਿੰਘ ਬਹਾਦਰ ਨੂੰ, ਇਹ 5 ਸਿੰਘ ਤੇਰੇ ਨਾਲ ਤੁਰਨਗੇ ਤੇ ਜਿੱਥੇ ਜਾਏਗਾ ਇਹ ਤੇਰੀ ਅਗਵਾਈ ਕਰਨਗੇ ਤੇ ਇਹਨਾਂ ਦੀ ਆਗਿਆ ਵਿੱਚ ਤੂੰ ਰਹਿਣਾ ਜੀ। ਹੁਕਮਨਾਮੇ ਦਿੱਤੇ ਜੀ ਲਿਖ ਕੇ, ਇਹ ਹੁਕਮਨਾਮੇ ਤੂੰ ਆਪਣੇ ਵੱਲੋਂ ਜਿੱਥੇ ਜਿੱਥੇ ਨਾਨਕ ਲੇਵਾ ਸਿੱਖ ਰਹਿੰਦੇ ਆ ਉਹਨਾਂ ਕੋਲ ਘੱਲਣੇ ਨੇ ਤੇ ਤੇਰੇ ਨਾਲ ਉਹ ਹਮਲਾਵਰ ਬਣਨ ਦੇ ਲਈ, ਜੰਗ ਯੁੱਧ ਕਰਨ ਦੇ ਲਈ ਆ ਖੜੇ ਹੋਣਗੇ ਜੀ। ਨੰਦੇੜ ਦੀ ਧਰਤੀ ਤੋਂ ਬਾਬਾ ਬੰਦਾ ਸਿੰਘ ਬਹਾਦਰ ਤੁਰਦੇ ਆ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇਹਨੂੰ ਥਾਪੜਾ ਦੇ ਕੇ ਤੁਰਦੇ ਆ ਤੇ ਕੁਝ ਸੁਚੇਤ ਸਾਵਧਾਨੀਆਂ ਕੀਤੀਆਂ ਗਈਆਂ। ਜਤ ਸੱਤ ਵੇ ਤੂੰ ਕਾਇਮ ਰਹੀਂ, ਕਿਤੇ ਡੋਲ ਨਾ ਜਾਈਂ, ਇਹ ਚੀਜ਼ ਬੰਦੇ ਨੂੰ ਬਰਬਾਦ ਕਰ ਦਿੰਦੀ ਏ। ਧਨ ਮਿਲੇ ਤੇ ਉਹਦਾ ਲਾਲਚ ਲੋਭ ਨਾ ਕਰੀਂ, ਗਰੀਬਾਂ ਦੇ ਅੰਦਰ ਤੇ ਇਹਨਾਂ ਸਿੰਘਾਂ ਦੇ ਅੰਦਰ ਵੰਡ ਕੇ ਛਕੀਂ। ਕੋਈ ਵੀ ਦੁਖਿਆਰਾ ਆਵੇ ਤੇ ਉਹਦੀ ਬਾਂਹ ਤੂੰ ਪਕੜਨੀ ਹੈ ਜੀ। ਬਾਬਾ ਬੰਦਾ ਸਿੰਘ ਬਹਾਦਰ ਨਾਲ 5 ਸਿੰਘ ਤੇ 20 ਸਿੰਘ ਸਤਿਗੁਰੂ ਨੇ ਹੋਰ ਦਿੱਤੇ ਜੀ। 25 ਸਿੰਘਾਂ ਦੀ ਲੈ ਕੇ ਫੌਜ ਇਹ ਨੰਦੇੜ ਦੀ ਧਰਤੀ ਤੋਂ ਤੁਰਿਆ ਜੀ। ਪਹਿਲਾ ਪੜਾਅ ਇਹਨੇ ਖੰਡੇ ਕੀਤਾ ਜੀ। ਜਿਹੜੀ ਸਤਿਗੁਰੂ ਦੇ ਵੱਲੋਂ ਹੁਕਮਨਾਮੇ ਦੀਆਂ ਚਿੱਠੀਆਂ ਲਿਖੀਆਂ ਸੀ, ਇਹਨੇ ਇੱਥੋਂ ਥਾਂ ਥਾਂ ਤੇ ਉਹ ਚਿੱਠੀਆਂ ਪਹੁੰਚਾਈਆਂ। ਰਤਨ ਸਿੰਘ ਭੰਗੂ ਸਾਡੇ ਇਤਿਹਾਸ ਦੇ ਕਰਤਾ ਲਿਖਦੇ ਆ, ਐਸੀ ਭੇਜੀ ਲਿਖ ਅਰਦਾਸ, ਭੇਜੀ ਖਾਲਸੇ ਖਾਲਸੇ ਪਾਸ। ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਲਿਖੀਆਂ ਹੋਈਆਂ ਚਿੱਠੀਆਂ ਜਦੋਂ ਖਾਲਸੇ ਪੰਥ ਦੇ ਕੋਲ ਭੇਜੀਆਂ ਤੇ ਖਾਲਸੇ ਪੰਥ ਦੇ ਕੋਲ ਪਹੁੰਚੀਆਂ ਤੇ ਉਹ ਚਿੱਠੀ ਨੂੰ ਮੱਥੇ ਨਾਲ ਲਾਇਆ ਤੇ ਤੂਰਨ ਆਪਣੇ ਘਰਾਂ ਵਿੱਚੋਂ ਤਿਆਰੀ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦੇ ਨਾਲ ਉਹ ਜੁੜਨੇ ਸ਼ੁਰੂ ਹੋ ਗਏ ਜੀ। ਉਹਨਾਂ ਚਿੱਠੀਆਂ ਉੱਤੇ ਸ਼ਬਦ ਲਿਖੇ ਹੋਏ ਸੀ, ਗੁਰੂ ਦੇ ਲਾਲਾਂ ਦੇ ਕਾਤਲਾਂ ਨੂੰ ਸਜ਼ਾਵਾਂ ਦੇਣੀਆਂ ਨੇ, ਜਿਹੜਾ ਗੁਰੂ ਗੋਬਿੰਦ ਸਿੰਘ ਨੂੰ ਪਿਆਰ ਕਰਦਾ ਹੈ ਉਹ ਸਾਡੀ ਸੈਨਾ ਤੇ ਸਾਡੀ ਫੌਜ ਵਿੱਚ ਆ ਕੇ ਭਰਤੀ ਹੋਵੇ ਜੀ। ਐਸੀ ਭੇਜੀ ਲਿਖ ਅਰਦਾਸ, ਭੇਜੀ ਖਾਲਸੇ ਖਾਲਸੇ ਪਾਸ, ਤੂਰਨ ਸੋ ਸੁਣ ਖਾਲਸੇ ਸਿਰ ਪਰ ਧਰੀ, ਤੂਰਨ ਚੱਲਣ ਕੀ ਤਿਆਰੀ ਕਰੀ, ਪ੍ਰਵਾਨ ਕੀਤੀ ਉਹ ਚਿੱਠੀ ਨੂੰ। ਉਸੇ ਵਕਤ ਆਪਣੇ ਘਰਾਂ ਵਿੱਚੋਂ ਤੁਰਨ ਦੀਆਂ ਤਿਆਰੀਆਂ ਇਹਨਾਂ ਯੋਧਿਆਂ, ਇਹਨਾਂ ਬਹਾਦਰ ਸੂਰਮਿਆਂ ਨੇ ਸ਼ੁਰੂ ਕਰ ਦਿੱਤੀਆਂ ਨੇ। ਹੁਣ ਇਹ ਸਾਰੀਆਂ ਖਬਰਾਂ ਵਜ਼ੀਰ ਖਾਨ ਦੇ ਕੋਲ ਪਹੁੰਚਦੀਆਂ ਪਈਆਂ ਨੇ ਜੀ। ਬਾਬਾ ਬੰਦਾ ਸਿੰਘ ਬਹਾਦਰ ਦੀ ਵਧਦੀ ਹੋਈ ਤਾਕਤ ਨੂੰ ਉਹਨੂੰ ਪਤਾ ਹੈ, ਇਹ ਜਿਹੜਾ ਵੱਡਾ ਹਮਲਾ ਹੈ ਇਹ ਸਰਹੰਦ ਕੀਤਾ ਜਾਣਾ ਤੇ ਸਾਡੇ ਤੇ ਕੀਤਾ ਜਾਣਾ ਹੈ, ਤੇ ਜਿਹੜਾ ਵੱਡਾ ਨਿਸ਼ਾਨਾ ਹੈ ਉਹ ਵਜ਼ੀਰ ਖਾਂ ਬਾਦਸ਼ਾਹ ਹੈ, ਜਿਸ ਸਰਹੰਦ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਚਿਣ ਕੇ ਸ਼ਹੀਦ ਕੀਤਾ ਗਿਆ ਨੀਹਾਂ ਵਿੱਚ, ਉਸ ਸਰਹੰਦ ਨੂੰ ਢਹਿ ਢੇਰੀ ਕੀਤਾ ਜਾਣਾ ਜੀ। ਤੇ ਬਾਬਾ ਬੰਦਾ ਸਿੰਘ ਬਹਾਦਰ ਇਹ ਸੋਚਦੇ ਆ, ਜਿਹੜੀਆਂ ਜਿਹੜੀਆਂ ਤਾਕਤਾਂ ਵਜ਼ੀਰ ਖਾਨ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖਲੋ ਸਕਦੀਆਂ ਨੇ, ਉਹ ਤਾਕਤਾਂ ਪਹਿਲਾਂ ਮਾਰ ਮੁਕਾਈਆਂ ਜਾਣ, ਉਹ ਜਰਨੈਲ ਪਹਿਲਾਂ ਮਾਰੇ ਜਾਣ, ਕਤਲ ਕੀਤੇ ਜਾਣ, ਜਿਹੜੇ ਵਜ਼ੀਰ ਖਾਨ ਦੇ ਨਾਲ ਖਲੋ ਕੇ ਉਹਦੀ ਫੌਜ ਨੂੰ ਮਜ਼ਬੂਤ ਤੇ ਭਾਰੂ ਬਣਾ ਸਕਦੇ ਆ। ਸਿੱਧਾ ਹਮਲਾ ਸਰਹੰਦ ਤੇ ਨਾ ਕੀਤਾ ਜਾਏ, ਪਹਿਲਾਂ ਸ਼ਹਿਰਾਂ ਤੇ ਹਮਲੇ ਕੀਤੇ ਜਾਣ। ਸਾਡਾ ਇਤਿਹਾਸ ਇਹ ਕਹਿੰਦਾ ਜੀ, ਜਦੋਂ ਇਸ ਖੰਡੇ ਪਿੰਡ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਚਿੱਠੀਆਂ ਲਿਖ ਕੇ ਘੱਲੀਆਂ, ਜਾਨਾਂ ਕੁਰਬਾਨ ਕਰਨ ਵਾਲੇ ਹੱਥ ਵਿੱਚ ਲੈ ਕੇ ਸ਼ਸਤਰ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਅਣਗਿਣਤ ਯੋਧੇ ਜਰਨੈਲ ਜਿਹੜੇ ਸੀ ਉਹ ਆ ਕੇ ਖੜ੍ਹੇ ਹੋ ਗਏ। ਤੁਸੀਂ ਹੁਕਮ ਕਰੋ ਤੇ ਜੋ ਤੁਸੀਂ ਹੁਕਮ ਕਰੋਗੇ ਅਸੀਂ ਤੁਹਾਡੇ ਹੁਕਮ ਨੂੰ ਸਿਰ ਮੱਥੇ ਪ੍ਰਵਾਨ ਕਰਾਂਗੇ। ਇੱਥੋਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਤੁਰਦੇ ਆ ਜੀ। ਪਹਿਲਾ ਹਮਲਾ ਸੋਨੀਪਤ 'ਤੇ ਕੀਤਾ ਜਾਂਦਾ ਹੈ। ਪਾਣੀਪਤ, Karnal ਲੰਘਦੇ ਹੋਏ ਸਮਾਣਾ, ਸੰਢੋਰਾ, ਸਰਹੰਦ ਫਤਿਹ ਕੀਤੀ ਜਾਂਦੀ ਹੈ। ਗੁਰਦਾਸ ਨੰਗਲ ਦੀ ਗੜ੍ਹੀ ਨੂੰ ਘੇਰਾ ਪਾ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। 25 ਤਰੀਕ ਜਿਹੜੀ ਪਰਸੋਂ ਹੈ, ਉਸ ਦਿਨ ਫਿਰ ਕਿਵੇਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੁੰਦੀ ਹੈ, ਇਹ ਸਾਰਾ ਇਤਿਹਾਸ ਆਪਾਂ ਕੱਲ੍ਹ ਤੇ ਪਰਸੋਂ 2 ਦਿਨਾਂ ਵਿੱਚ ਵਾਚਣਾ ਹੈ। ਹਾਜ਼ਰੀ ਭਰ ਕੇ ਤੁਸੀਂ ਸਤਿਗੁਰੂ ਦੇ ਘਰ ਦੀਆਂ ਖੁਸ਼ੀਆਂ ਲੈਣੀਆਂ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ।